ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਤਖਤ ਤੇ ਬੈਠ ਕੇ ਜਹਾਂਗੀਰ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ ਸੀ, ਜਿਹੜੇ ਤਖਤ ਤੇ ਬੈਠ ਕੇ ਔਰੰਗਜ਼ੇਬ ਨੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ ਸੀ ਤੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਲਈ ਫਤਵੇ ਜਾਰੀ ਕਰਵਾਏ ਸਨ, ਪਰ ਇੱਕ ਇਹੋ ਜਿਹਾ ਵੀ ਸੂਰਮਾ ਸੀ ਜਿਸ ਨੇ ਉਸ ਤਖਤ ਨੂੰ ਜੜੋਂ ਪੁੱਟ ਦਿੱਤਾ, ਉਸ ਨੂੰ ਘੋੜਿਆਂ ਦੇ ਪਿੱਛੇ ਲੱਦ ਕੇ ਹਰਮੰਦਰ ਸਾਹਿਬ ਲੈ ਕੇ ਗਏ ਤੇ ਇਹ ਸੂਰਮੇ ਸਨ ਜੱਸਾ ਸਿੰਘ ਰਾਮਗੜ੍ਹੀਆ ਜੀ। ਇਹਨਾਂ ਦੇ ਨਾਮ ਦੇ ਨਾਲ ਰਾਮਗੜ੍ਹੀਆ ਸ਼ਬਦ ਕਿਉਂ ਇਸਤੇਮਾਲ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਵੀ ਪਹਿਲਾਂ ਕਿਉਂ ਸਿੱਖ ਰਾਜ ਦੇ ਪਹਿਲੇ ਮਹਾਰਾਜਾ ਮੰਨਿਆ ਜਾਂਦਾ ਹੈ? ਇਸ ਦੇ ਨਾਲ ਨਾਲ ਇਹਨਾਂ ਤੇ ਕਾਫੀ ਜ਼ਿਆਦਾ ਆਰੋਪ ਵੀ ਲੱਗਦੇ ਰਹੇ ਸਨ ਤੇ ਆਖਿਰਕਾਰ ਕਿਉਂ ਇਹਨਾਂ ਨੇ ਆਪਣੀ ਹੀ ਧੀ ਦਾ ਕਤਲ ਕਰ ਦਿੱਤਾ ਅਤੇ ਇਹਨਾਂ ਨੇ ਕਿਉਂ ਇੱਕ ਮੁਸਲਮਾਨ ਜਰਨੈਲ ਦੇ ਨਾਲ ਰਲ ਕੇ ਆਪਣੇ ਹੀ ਸਿੱਖ ਭਰਾਵਾਂ ਤੇ ਹਮਲਾ ਕੀਤਾ? ਜਾਣਾਂਗੇ ਇਹ ਸਭ ਕੁਝ ਅੱਜ ਦੀ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਸਿੱਖ ਇਤਿਹਾਸ ਪਹੁੰਚ ਪਾਏ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਜੇ ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਪਰਿਵਾਰ ਗੁਰੂ ਘਰ ਦੇ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ ਸੀ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਗੁਰੂ ਸਾਹਿਬਾਨ ਜੀ ਨੇ ਸੌ ਸਿੰਘਾਂ ਨੂੰ ਆਪ ਅੰਮ੍ਰਿਤ ਛਕਾਇਆ ਸੀ ਤੇ ਉਹਨਾਂ ਵਿੱਚੋਂ ਇੱਕ ਸੀ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਦਾਦਾ ਜੀ ਸਰਦਾਰ ਹਰਦਾਸ ਸਿੰਘ ਜੀ। ਤਰਖਾਣਾ ਕੰਮ ਜਾਣਦੇ ਸੀ, ਜਿਸ ਕਰਕੇ ਇਹਨਾਂ ਨੂੰ ਫੌਜਾਂ ਦੇ ਹਥਿਆਰ ਬਣਾਉਣ ਦਾ ਵੀ ਕੰਮ ਦਿੱਤਾ ਗਿਆ। ਇੱਕ ਜੰਗ ਨੂੰ ਜਿੱਤਣਾ ਜਾਂ ਹਾਰਨਾ, ਉਸ ਦੇ ਵਿੱਚ ਹਥਿਆਰਾਂ ਦਾ ਬਹੁਤ ਵੱਡਾ ਮਹੱਤਵ ਹੁੰਦਾ ਹੈ ਤੇ ਉਸ ਸਮੇਂ ਮਾਰਕੀਟ 'ਚੋਂ ਹਥਿਆਰ ਖਰੀਦਣ ਦਾ ਕੋਈ ਵੀ ਆਪਸ਼ਨ ਨਹੀਂ ਹੁੰਦਾ ਸੀ, ਜਿਸ ਕਰਕੇ ਹਥਿਆਰ ਬਣਾਉਣ ਦੀ ਸੇਵਾ ਉਸ ਸਮੇਂ ਬਹੁਤ ਉੱਚੀ ਮੰਨੀ ਜਾਂਦੀ ਸੀ ਤੇ ਸਰਦਾਰ ਹਰਦਾਸ ਸਿੰਘ ਜੀ ਨੇ ਇਸ ਸੇਵਾ ਨੂੰ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਨਿਭਾਇਆ। ਇੱਥੋਂ ਤੱਕ ਇਹ ਵੀ ਆਖਿਆ ਜਾਂਦਾ ਹੈ ਕਿ ਜਿਸ ਨਾਗਣੀ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਨੇ ਹਾਥੀ ਨੂੰ ਮਾਰ ਗਿਰਾਇਆ ਸੀ, ਉਹ ਵੀ ਇਹਨਾਂ ਦੇ ਵੱਲੋਂ ਹੀ ਬਣਾਇਆ ਗਿਆ ਸੀ। ਇਹ ਨਾਗਣੀ ਬਰਛਾ ਕੋਈ ਆਮ ਹਥਿਆਰ ਨਹੀਂ ਸੀ, ਢਾਈ ਮਣ ਲੋਹੇ ਚੋਂ ਪਾਨ ਦੇ ਕੇ ਇਸ ਨੂੰ ਤਿਆਰ ਕੀਤਾ ਗਿਆ ਸੀ ਤੇ ਇਸ ਨੂੰ ਫਲੈਕਸੀਬਿਲਿਟੀ ਦੇਣ ਵਾਸਤੇ ਇਸ ਦੀ ਖੋਰ ਦੇ ਵਿੱਚ ਚੂਨਾ ਭਰ ਕੇ ਇਸ ਤੇ ਚਮੜੀ ਮੱਲੀ ਗਈ ਸੀ ਜਾਨਵਰਾਂ ਦੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਨ ਤੋਂ ਬਾਅਦ ਭਾਈ ਹਰਦਾਸ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦੇ ਵਿੱਚ ਕਈ ਸਾਰੀਆਂ ਜੰਗਾਂ ਲੜੀਆਂ ਤੇ ਬਜਵਾੜੇ ਦੀ ਜੰਗ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋਣ ਤੋਂ ਬਾਅਦ ਉਹ ਸ਼ਹੀਦ ਹੋ ਗਏ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਤਾਰਾਂ ਸੌ ਸੋਲਾਂ ਤੋਂ ਸਤਾਰਾਂ ਸੌ ਤੇਤੀ ਤੱਕ ਸਿੱਖਾਂ ਕੋਲ ਕੋਈ ਮੁੱਖ ਆਗੂ ਨਹੀਂ ਸੀ। ਇਹ ਉਹ ਦੌਰ ਸੀ ਜਦੋਂ ਸਿੱਖਾਂ ਨੂੰ ਆਪਣੇ ਆਪਣੇ ਘਰ ਛੱਡ ਕੇ ਜੰਗਲਾਂ ਦੇ ਵਿੱਚ ਰਹਿਣਾ ਪੈਂਦਾ ਸੀ। ਨਾ ਉਹਨਾਂ ਕੋਲ ਤਨ ਨੂੰ ਢੱਕਣ ਜੋਗੇ ਕੱਪੜੇ ਸੀ, ਨਾ ਖਾਣ ਨੂੰ ਰੋਟੀ ਸੀ। ਪਤਾ ਵੀ ਨਹੀਂ ਸੀ ਕਿ ਅਗਲਾ ਸਾਹ ਵੀ ਲੈਣਾ ਹੈ ਕਿ ਪਹਿਲਾਂ ਹੀ ਜ਼ਾਲਮਾਂ ਨੇ ਆ ਕੇ ਖਤਮ ਕਰ ਦੇਣਾ ਹੈ। ਇਹੋ ਜਿਹੇ ਡਰਾਉਣੇ ਮਾਹੌਲ ਦੇ ਵਿੱਚ ਭਾਈ ਹਰਦਾਸ ਸਿੰਘ ਜੀ ਦੇ ਪੁੱਤਰ ਭਾਈ ਭਗਵਾਨ ਸਿੰਘ ਜੀ ਦੇ ਘਰ ਜਨਮ ਹੁੰਦਾ ਹੈ ਜੱਸਾ ਸਿੰਘ ਦਾ, ਜੋ ਆਪਣੇ ਪੰਜ ਭਰਾਵਾਂ ਵਿੱਚੋਂ ਦੂਸਰੇ ਨੰਬਰ ਤੇ ਆਉਂਦੇ ਸੀ। ਜ਼ਰਾ ਸੋਚ ਕੇ ਵੇਖੀਏ ਕਿ ਉਸ ਸਮੇਂ ਸਿੱਖਾਂ ਪ੍ਰਤੀ ਆਪਣੇ ਗੁਰੂ ਦੇ ਲਈ ਕਿੰਨੀ ਜ਼ਿਆਦਾ ਸ਼ਰਧਾ ਸੀ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਵੀ ਉਹ ਗੁਰੂ ਦੇ ਸਾਹਮਣੇ ਅਰਦਾਸਾਂ ਕਰਦੇ ਹੁੰਦੇ ਸੀ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹੋ ਜਿਹੇ ਡਰਾਉਣੇ ਮਾਹੌਲ ਦੇ ਵਿੱਚ ਜੱਸਾ ਸਿੰਘ ਸਿੱਖੀ ਸਪਿਰਿਟ ਦੇ ਨਾਲ ਵੱਡਾ ਹੁੰਦਾ ਹੈ। ਕੋਈ ਇਹੋ ਜਿਹਾ ਹਥਿਆਰ ਨਹੀਂ ਸੀ ਜੱਸਾ ਸਿੰਘ ਦੇ ਹੱਥ ਦੇ ਵਿੱਚ ਜੋ ਸਾਜ਼ ਦੀ ਤਰ੍ਹਾਂ ਨਹੀਂ ਵੱਜਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਨੇ ਹੌਲੀ-ਹੌਲੀ ਹਿੰਮਤ ਜੁਟਾਈ ਤੇ ਸੌ ਸੌ ਦੋ ਦੋ ਸੌ ਦੇ ਪੰਜਾਹ ਸੱਠ ਜਥੇ ਬਣਾ ਲਏ ਤੇ ਉਹ ਬਹੁਤ ਜ਼ਿਆਦਾ ਸਟਰੋਂਗਲੀ ਅੱਗੇ ਉੱਭਰ ਕੇ ਆਏ। ਇਹ ਉਹ ਦੌਰ ਸੀ ਜਦੋਂ ਨਾਦਰ ਸ਼ਾਹ ਈਰਾਨੀ ਭਾਰਤ ਦੇ ਵਿੱਚ ਲੁੱਟ ਖੋਹ ਕਰਨ ਦੇ ਇਰਾਦੇ ਦੇ ਨਾਲ ਆਉਂਦਾ ਹੈ ਤੇ ਇਹ ਖਬਰ ਜਦੋਂ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਕੋਲ ਪੁੱਜਦੀ ਹੈ ਤੇ ਉਹ ਡਰ ਦੇ ਨਾਲ ਕੰਬਣ ਲੱਗ ਜਾਂਦਾ ਹੈ, ਕਿਉਂਕਿ ਉਸ ਨੂੰ ਪਤਾ ਸੀ ਕਿ ਨਾਦਰ ਸ਼ਾਹ ਦੇ ਰਾਹ ਦੇ ਵਿੱਚ ਲਾਹੌਰ ਜ਼ਰੂਰ ਆਏਗਾ ਤੇ ਉਸ ਨੂੰ ਇਹ ਗੱਲ ਵੀ ਪਤਾ ਸੀ ਕਿ ਉਹ ਇਕੱਲਾ ਨਾਦਰ ਸ਼ਾਹ ਦਾ ਮੁਕਾਬਲਾ ਨਹੀਂ ਕਰ ਸਕਦਾ ਹੈ, ਜਿਸ ਕਰਕੇ ਉਸਨੇ ਸਿੱਖਾਂ ਦੇ ਸਾਹਮਣੇ ਉਸ ਦੀ ਮਦਦ ਦਾ ਪ੍ਰਸਤਾਵ ਰੱਖਿਆ। ਜੰਗ ਜਿੱਤਣ ਤੋਂ ਬਾਅਦ ਪਹਿਲਾਂ ਹੋਏ ਸਮਝੌਤੇ ਮੁਤਾਬਕ ਸਿੱਖਾਂ ਦੇ ਹਰ ਇੱਕ ਜਥੇ ਨੂੰ ਛੋਟੀਆਂ-ਛੋਟੀਆਂ ਜਗੀਰਾਂ ਦਿੱਤੀਆਂ ਗਈਆਂ ਤੇ ਪਿਤਾ ਦੇ ਸ਼ਹੀਦ ਹੋਣ ਤੋਂ ਬਾਅਦ ਜੱਸਾ ਸਿੰਘ ਈਚੋ ਗਿੱਲ ਨੂੰ ਪੰਜ ਜਗੀਰਾਂ ਮਿਲੀਆਂ ਸੀ ਤੇ ਈਚੋ ਗਿੱਲ ਪਿੰਡ ਦੇ ਨਾਲ ਹੋਣ ਕਰਕੇ ਉਹਨਾਂ ਦੇ ਨਾਮ ਦੇ ਨਾਲ ਪਹਿਲਾਂ ਈਚੋ ਗਿੱਲ ਲੱਗਦਾ ਹੁੰਦਾ ਸੀ। ਪਰ ਜੱਸਾ ਸਿੰਘ ਈਚੋ ਗਿੱਲ ਕਿਵੇਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਬਣੇ, ਇਸ ਦੇ ਪਿੱਛੇ ਇੱਕ ਬਹੁਤ ਹੀ ਇੰਟਰਸਟਿੰਗ ਇਤਿਹਾਸ ਹੈ। ਸੰਨ ਸਤਾਰਾਂ ਸੌ ਚੌਂਹਠ ਦੇ ਵਿੱਚ ਸਾਰੀਆਂ ਮਿਸਲਾਂ ਨੇ ਮਿਲ ਕੇ ਸਰਹੰਦ ਤੇ ਹਮਲਾ ਕੀਤਾ ਤੇ ਉੱਥੇ ਦੇ ਸੂਬੇਦਾਰ ਜੈਨ ਖਾਨ ਨੂੰ ਹਰਾ ਕੇ ਉੱਥੇ ਆਪਣਾ ਕਬਜ਼ਾ ਕਰ ਲਿਆ। ਬਾਕੀ ਸਾਰੀਆਂ ਮਿਸਲਾਂ ਨੇ ਤੇ ਉਹਨਾਂ ਦੇ ਜਥੇਦਾਰਾਂ ਨੇ ਸਰਹੰਦ ਦੇ ਵੱਖਰੇ ਵੱਖਰੇ ਸਥਾਨ ਮੰਨ ਲਏ, ਪਰ ਜੱਸਾ ਸਿੰਘ ਨੇ ਕੋਈ ਵੀ ਸਥਾਨ ਨਹੀਂ ਲਿਆ। ਉਹਨਾਂ ਨੇ ਮਾਝੇ ਦੇ ਲਾਗੇ ਰਾੜਕੀ ਨਾਮ ਦੇ ਸਥਾਨ ਨੂੰ ਆਪਣਾ ਟਿਕਾਣਾ ਬਣਾਉਣਾ ਚੁਣਿਆ ਤੇ ਆਪਣਾ ਰਾਜ ਵਧਾਉਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਬਹੁਤ ਸਾਰੇ ਪਹਾੜੀ ਇਲਾਕਿਆਂ ਨੂੰ ਆਪਣੀ ਈਨ ਬਣਾ ਕੇ ਆਪਣੇ ਅਧੀਨ ਕਰ ਲਿਆ। ਮਹਾਰਾਜਾ ਉਹ ਹੁੰਦਾ ਹੈ ਜਿਸ ਦੇ ਅਧੀਨ ਨਿੱਕੇ-ਨਿੱਕੇ ਕਈ ਸਾਰੇ ਰਾਜੇ ਹੋਣ, ਪਰ ਅਸਲੀ ਗੱਦੀ ਤੇ ਤਾਂ ਮਹਾਰਾਜਾ ਹੀ ਬੈਠਾ ਹੁੰਦਾ ਹੈ ਤੇ ਉਸ ਦੇ ਥੱਲੇ ਲੋਕਲ ਕਈ ਸਾਰੇ ਰਾਜੇ ਹੁੰਦੇ ਨੇ। ਐਸੀ ਤਰੀਕੇ ਦੇ ਨਾਲ ਉਹੀ ਪਹਾੜੀ ਰਾਜੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੂੰ ਟੈਕਸ ਪੇ ਕਰਦੇ ਹੁੰਦੇ ਸੀ ਤੇ ਜਦ ਕਦੇ ਉਹਨਾਂ ਦੇ ਰਾਜਿਆਂ ਦੇ ਵਿੱਚ ਕੋਈ ਵੀ ਹਮਲਾ ਹੁੰਦਾ ਸੀ ਬਾਹਰੋਂ, ਤਾਂ ਜੱਸਾ ਸਿੰਘ ਰਾਮਗੜ੍ਹੀਆ ਜੀ ਉਹਨਾਂ ਨੂੰ ਪ੍ਰੋਟੈਕਟ ਕਰਦੇ ਸੀ। ਉਹਨਾਂ ਦੇ ਅਧੀਨ ਬਹੁਤ ਸਾਰੇ ਨਿੱਕੇ ਨਿੱਕੇ ਰਾਜੇ ਹੋਣ ਕਰਕੇ ਉਹਨਾਂ ਨੂੰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਆਖਿਆ ਜਾਂਦਾ ਹੈ। ਸਾਲ ਸਤਾਰਾਂ ਸੌ ਉਣਹੱਤਰ ਦੇ ਕਰੀਬ ਉਹਨਾਂ ਕੋਲ ਸਾਲਾਨਾ ਦਸ ਲੱਖ ਰੁਪਏ ਪੇ ਕਰਨ ਵਾਲਾ ਏਰੀਆ ਸੀ ਤੇ ਇਹਨਾਂ ਸਾਰੇ ਪਹਾੜੀ ਰਾਜਿਆਂ ਦੀ ਪ੍ਰੋਟੈਕਸ਼ਨ ਦੇ ਲਈ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਰਾਵੀ ਦਰਿਆ ਦੇ ਕੰਢੇ ਤੇ ਇੱਕ ਕਿਲ੍ਹਾ ਬਣਵਾ ਕੇ ਉੱਥੇ ਚਾਰ ਸੌ ਤੋਂ ਸਾਢੇ ਚਾਰ ਸੌ ਫੌਜੀ ਤੈਨਾਤ ਕੀਤੇ ਹੋਏ ਸੀ। ਜੱਸਾ ਸਿੰਘ ਰਾਮਗੜ੍ਹੀਆ ਜੀ ਕੌਮ ਦੇ ਇੱਕ ਐਸੇ ਜਥੇਦਾਰ ਸੀ ਜਿਨ੍ਹਾਂ ਦੇ ਉੱਪਰ ਕਈ ਸਾਰੇ ਸੰਗੀਨ ਇਲਜ਼ਾਮ ਲਗਾਏ ਗਏ ਨੇ। ਕਈ ਵਾਰ ਇਹ ਆਖਿਆ ਗਿਆ ਕਿ ਇਹਨਾਂ ਨੇ ਆਪਣੀ ਧੀ ਦਾ ਆਪ ਹੀ ਕਤਲ ਕਰ ਦਿੱਤਾ ਤੇ ਕਈ ਵਾਰ ਇਹ ਆਖਿਆ ਗਿਆ ਕਿ ਇਹਨਾਂ ਦੇ ਸਿਰ ਤੇ ਰਾਜ ਦਾ ਇੰਨਾ ਜ਼ਿਆਦਾ ਭੂਤ ਸਵਾਰ ਸੀ ਕਿ ਇਹਨਾਂ ਨੇ ਪੈਸੇ ਵਾਸਤੇ ਇੱਕ ਮੁਸਲਮਾਨ ਜਰਨੈਲ ਦੇ ਨਾਲ ਮਿਲ ਕੇ ਆਪਣੇ ਹੀ ਸਿੱਖ ਭਰਾਵਾਂ ਤੇ ਹਮਲਾ ਕਰਵਾ ਦਿੱਤਾ। ਕਹਿੰਦੇ ਹਨ ਨਾ ਕਿ ਜੇਕਰ ਕਿਸੇ ਝੂਠ ਨੂੰ ਸੌ ਵਾਰ ਦੁਹਰਾਇਆ ਜਾਏ ਤਾਂ ਉਹ ਵੀ ਸੱਚ ਜਾਪਣ ਲੱਗ ਜਾਂਦਾ ਹੈ। ਅਸੀਂ ਸਾਰੇ ਸੁੱਤੇ ਰਹੇ ਤੇ ਸਾਡੇ ਧਰਮ ਦਾ ਝੂਠਾ ਪ੍ਰਚਾਰ ਹੁੰਦਾ ਰਿਹਾ, ਉਹ ਵੀ ਪਿਛਲੇ ਦੋ ਢਾਈ ਸਾਲਾਂ ਤੋਂ। ਪਰ ਇਸ ਦਾ ਹੁਣ ਇਹ ਨਤੀਜਾ ਨਿਕਲ ਰਿਹਾ ਹੈ ਕਿ ਸਾਡੀ ਨਵੀਂ ਪੀੜ੍ਹੀ ਇੰਨਾ ਹੀ ਝੂਠਾਂ ਨੂੰ ਸੱਚ ਮੰਨ ਰਹੀ ਹੈ। ਅਸਲ ਵਿੱਚ ਉਹਨਾਂ ਦੀ ਧੀ ਦਾ ਕਤਲ ਹੋਣਾ ਉਹ ਸਿੱਖਾਂ ਦੀ ਆਪਸੀ ਸੋਚੀ ਸਮਝੀ ਰਣਨੀਤੀ ਸੀ। ਇਹ ਤਾਂ ਅਸੀਂ ਸਭ ਜਾਣਦੇ ਹਾਂ ਕਿ ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਤੇ ਅਫਗਾਨਾਂ ਦੀ ਖਿੱਚਤਾਨ ਚੱਲਦੀ ਹੀ ਰਹਿੰਦੀ ਹੁੰਦੀ ਸੀ। ਸਾਡੀ ਆਪਸੀਆਂ ਨੀਤੀਆਂ ਨੂੰ ਜਾਣਨ ਵਾਸਤੇ ਦੁਸ਼ਮਣ ਸਿੱਖਾਂ ਦਾ ਭੇਸ ਲੈ ਕੇ ਉਹਨਾਂ ਦੇ ਵਿੱਚ ਹੀ ਰਲ ਜਾਂਦੇ ਸੀ। ਇਹਨਾਂ ਤੇ ਪਾਰ ਪਾਉਣ ਦੇ ਲਈ ਸਿੱਖਾਂ ਨੇ ਵੀ ਅਗਲੀ ਵਾਰ ਲੋੜ ਪੈਣ ਤੇ ਇਹੀ ਨੀਤੀ ਅਪਣਾਉਣ ਦਾ ਸੋਚਿਆ। ਹਾਲੇ ਸਿੰਘ ਇਹੀ ਸੋਚ ਰਹੇ ਸੀ ਕਿ ਇਹ ਕੰਮ ਕਿਸ ਜਥੇਦਾਰ ਨੂੰ ਸੌਂਪਿਆ ਜਾਵੇ। ਇਹਨਾਂ ਸਮਿਆਂ ਦੇ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਬੇਟੀ ਬਹੁਤ ਜ਼ਿਆਦਾ ਬਿਮਾਰ ਚੱਲ ਰਹੀ ਸੀ, ਜਿਸ ਕਰਕੇ ਉਹ ਕਾਲ ਚਲਾਣਾ ਕਰ ਗਈ। ਬਹਾਨਾ ਇਹ ਬਣਾਇਆ ਗਿਆ ਕਿ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਆਪਣੀ ਬੇਟੀ ਦਾ ਕਤਲ ਕੀਤਾ ਹੈ, ਜਿਸ ਕਾਰਨ ਉਹਨਾਂ ਨੂੰ ਪੰਥ ਤੋਂ ਬੇਦਖਲ ਕਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਜੱਸਾ ਸਿੰਘ ਰਾਮਗੜ੍ਹੀਆ ਜੀ ਆਪਣੇ ਸੌ ਸਿੰਘਾਂ ਦਾ ਜਥਾ ਲੈ ਕੇ ਅਦੀਨਾ ਬੇਗ ਕੋਲ ਗਏ। ਉਹਨਾਂ ਨੇ ਉਹਨਾਂ ਨੂੰ ਆਪਣੇ ਆਪ ਨਾਲ ਲੜਨ ਦੀ ਬੇਨਤੀ ਕੀਤੀ। ਅਦੀਨਾ ਬੇਗ ਦੇ ਜਿੰਨੇ ਵੀ ਸਪਾਈ ਸਿੱਖਾਂ ਦੇ ਭੇਸ ਦੇ ਵਿੱਚ ਸਿੱਖਾਂ ਦੇ ਨਾਲ ਘੁੰਮ ਰਹੇ ਸੀ, ਉਹਨਾਂ ਨੇ ਵੀ ਇਹ ਗੱਲ ਸ਼ਿਓਰ ਕੀਤੀ ਕਿ ਜੱਸਾ ਸਿੰਘ ਰਾਮਗੜ੍ਹੀਆ ਜੀ ਸਿੱਖਾਂ ਦੇ ਨਾਲ ਲੜ ਕੇ ਆਏ ਨੇ। ਅਦੀਨਾ ਬੇਗ ਇਹ ਗੱਲ ਸੁਣਨ ਤੋਂ ਬਾਅਦ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਉਸਨੇ ਝੱਟ ਹੀ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਇਹ ਗੱਲ ਵੀ ਮੰਨ ਲਈ। ਕਾਫੀ ਸਮੇਂ ਤੱਕ ਜੱਸਾ ਸਿੰਘ ਰਾਮਗੜ੍ਹੀਆ ਜੀ ਐਸੀ ਅਫਗਾਨੀ ਭੇਸ ਦੇ ਵਿੱਚ ਰਹਿ ਕੇ ਸਿੱਖਾਂ ਨੂੰ ਅਫਗਾਨੀਆਂ ਦੀ ਰਿਪੋਰਟਾਂ ਭੇਜਦੇ ਰਹੇ। ਜੱਸਾ ਸਿੰਘ ਰਾਮਗੜ੍ਹੀਆ ਜੀ ਤੇ ਸਿੱਖਾਂ ਦੇ ਵਿੱਚ ਪਈ ਹੋਈ ਇਸ ਝੂਠੀ ਦਰਾਰ ਦਾ ਫਾਇਦਾ ਚੱਕਦੇ ਹੋਏ ਅਦੀਨਾ ਬੇਗ ਨੇ ਰਾਮਨੌੜੀ ਦੇ ਕਿਲੇ ਤੇ ਹਮਲਾ ਕਰਨ ਦਾ ਫੈਸਲਾ ਕੀਤਾ। ਉਹ ਇਸ ਸੁਨਹਿਰੇ ਮੌਕੇ ਨੂੰ ਜਾਣ ਨਹੀਂ ਦੇਣਾ ਚਾਹੁੰਦਾ ਸੀ। ਇਹ ਸੀਗਾ ਇਤਿਹਾਸ ਸਾਡੇ ਮਾਨਯੋਗ ਜਥੇਦਾਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ। ਵੀਡੀਓ ਨੂੰ ਤੁਸੀਂ ਲਾਈਕ ਤਾਂ ਜ਼ਰੂਰ ਹੀ ਕਰ ਦਿੱਤਾ ਹੋਵੇਗਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਇਹੀ ਮਾਨਯੋਗ ਇਤਿਹਾਸ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਪਹੁੰਚ ਪਾਏ। ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਧੰਨਵਾਦ।